ਦਾ ਕਿਵੇਂ ਲੈਣਾ?
ਖਰੀਦ ਏਜੰਸੀਆਂ ਦੀ ਪਰਚੇਜ ਠੀਕ ਚੱਲ ਰਹੀ ਹੈ। ਜਿਹੜੀ ਪੇਮੈਂਟ ਆ ਕਿਸਾਨਾਂ ਨੂੰ ਮਿਲਣੀ ਆ, ਉਹਦੇ ਲਈ ਪਹਿਲੀ ਅਠਾਈ ਹਜ਼ਾਰ ਕਰੋੜ ਰੁਪਇਆ ਕੇਂਦਰ ਸਰਕਾਰ ਨੇ ਭੇਜਤਾ ਸੀ ਐਡਵਾਂਸ, ਉਹਦੇ ਕਰਕੇ ਪੇਮੈਂਟ ਵੀ ਸਹੀ ਚੱਲ ਰਹੀ ਹੈ। ਬਾਕੀ ਬਾਰਦਾਨੇ ਦੀ ਪੋਜੀਸ਼ਨ ਠੀਕ ਹੈ। ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਆ ਰਹੀ ਹੈ, ਉਹ ਲੇਬਰ ਦੀ ਹੈ। ਉਹਦਾ ਕਾਰਨ ਸਿਰਫ ਇਹ ਹੈ ਵੀ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਉਹਦੇ ਰੇਟ ਆ ਜਿਹੜੇ ਹੋਰ ਵਧਾਏ ਜਾਣ, ਕਿਉਂਕਿ ਬਹੁਤ ਸ਼ਾਰਟ ਸੀਜ਼ਨ ਆ, ਲੇਬਰ ਦੀ ਘਾਟ ਸਿਰਫ ਰੇਟ ਕਰਕੇ ਆ, ਰੇਟ ਬਹੁਤ ਘੱਟ ਨੇ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਲੇਬਰ ਦੇ ਜਿਹੜੇ ਰੇਟ ਆ ਉਹ ਵਧਾਏ ਜਾਣ, ਤਾਂ ਜਾ ਕੇ ਸਾਡੇ ਮੰਡੀਆਂ ਦੀ ਜਿਹੜਾ ਸਿਸਟਮ ਆ ਉਹ ਠੀਕ ਹੋਏਗਾ।
ਅ, ਕਿੰਨੇ ਕੁ ਪ੍ਰਤੀਸ਼ਤ ਇੱਥੇ ਅਨਾਜ ਆ ਚੁੱਕਿਆ ਜੀ?
ਇੱਥੇ ਘੱਟੋ ਘੱਟ ਤੀਹ ਤੋਂ ਲੈ ਕੇ ਪੈਂਤੀ ਪਰਸੈਂਟ ਅਨਾਜ ਆ ਚੁੱਕਿਆ। ਅੱਜ ਦੀ ਜੇ ਆਪਾਂ ਸ਼ਾਮ ਤੱਕ ਦੀ ਪੋਜੀਸ਼ਨ ਲਾਈਏ, ਸੋਲਾਂ ਤਰੀਕ ਤੱਕ ਦੀ, ਚਾਲੀ ਪਰਸੈਂਟ ਪਲੱਸ ਹੋ ਜਾਊਗਾ। ਬਹੁਤ ਅਰਾਈਵਲ ਕਾਫੀ ਤੇਜ਼ ਹੈ। ਇਸ ਕਰਕੇ ਅਸੀਂ ਬੇਨਤੀ ਫੇਰ ਇੱਕ ਵਾਰੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਜਿਹੜੀ ਲੇਬਰ ਦੇ ਰੇਟ ਆ, ਚਾਹੇ ਉਹ ਝਾਰੇ ਦੇ ਆ, ਚਾਹੇ ਉਹ ਤਲਾਈ ਦੇ ਆ, ਭਰਾਈ ਦੇ ਆ, ਉਹਦੇ ਰੇਟ ਬਹੁਤ ਘੱਟ ਨੇ, ਕਿਉਂਕਿ ਲੇਬਰ ਮਹਿੰਗੀ ਹੋ ਗਈ, ਲੇਬਰ ਨੂੰ ਨਹੀਂ ਉਹ ਠੀਕ ਸਮਝਦੇ ਉਹ, ਇਸ ਕਰਕੇ ਲੇਬਰ ਮੰਡੀਆਂ 'ਚ ਬਹੁਤ ਘੱਟ ਹੈ।
ਅ, ਜਿਵੇਂ ਕਿ ਮਾਰਕੀਟ ਕਮੇਟੀ ਦੀ ਗਾਈਡਲਾਈਨ ਹੈਗੀਆਂ ਨੇ, ਸੁੱਕਾ ਲੈ ਕੇ ਆਓ, ਕਿੰਨਾ ਕੁ ਪ੍ਰਤੀਸ਼ਤ ਸੁੱਕਾ ਆ ਰਿਹਾ, ਕਿੰਨਾ ਗਿੱਲਾ ਆ ਰਿਹਾ ਜੀ?
ਪਹਿਲੇ ਦਿਨ ਮਾੜਾ ਮੋਟਾ ਬਾਰਾਂ ਤੇਰਾਂ ਤਰੀਕ ਦੇ ਟਾਈਮ ਕੋਈ ਕਿਸੇ ਦੀ ਢੇਰੀ ਥੋੜ੍ਹੀ ਬਹੁਤੀ ਆਈ ਸੀ, ਪਰ ਮੁੜ ਕੇ ਤਾਂ ਤੇਰਾਂ ਤਰੀਕ ਤੋਂ ਬਾਅਦ ਤਾਂ ਮਾਲ ਸਾਰਾ ਹੀ ਠੀਕ ਆ ਰਿਹਾ, ਕੋਈ ਪ੍ਰੋਬਲਮ ਨਹੀਂ ਹੈ।
ਆੜ੍ਹਤੀ ਐਸੋਸੀਏਸ਼ਨ ਦੇ ਸਰਪ੍ਰਸਤ ਤੋਂ ਕੀ ਲੱਗਦਾ, ਗਾਈਡਲਾਈਨ ਕੀ ਨੇ ਆੜ੍ਹਤੀਆਂ ਵਾਸਤੇ ਜੀ?
ਆੜ੍ਹਤੀਆਂ ਲਈ ਗਾਈਡਲਾਈਨ ਇਹੀ ਆ ਕਿ ਸਾਫ਼ ਸੁਥਰਾ ਮਾਲ ਭਰਨ, ਜੋ ਕਿ ਸਾਨੂੰ ਅੱਗੇ ਪ੍ਰੋਬਲਮ ਨਾ ਆਵੇ। ਜ਼ਿਮੀਂਦਾਰ ਦੀ ਜਿਹੜੀ ਸਹੂਲਤ ਆ, ਉਹ ਅਸੀਂ ਵੈਸੇ ਹੀ ਮੰਡੀ 'ਚ ਅਸੀਂ ਪਾਣੀ ਦਾ ਆਪਣੇ ਤੌਰ 'ਤੇ ਵੀ ਅਤੇ ਮਾਰਕੀਟ ਕਮੇਟੀ ਵੱਲੋਂ ਵੀ ਪੂਰਾ ਪ੍ਰਬੰਧ ਆ। ਇਸ ਕਰਕੇ ਅਸੀਂ ਬਹੁਤ ਜ਼ਿਆਦਾ ਕਿਸਾਨਾਂ ਦੇ ਪ੍ਰਤੀ ਸਹੀ ਆਪਣੇ ਇੰਤਜ਼ਾਮ ਕੀਤੇ ਹੋਏ ਆ।
ਹਾਂਜੀ, ਪੰਜਾਬ ਸਰਕਾਰ ਨੂੰ ਔਰ ਮੁੱਖ ਮੰਤਰੀ ਪੰਜਾਬ ਨੂੰ ਕੋਈ ਹੋਰ ਵਿਸ਼ੇਸ਼ ਅਪੀਲ ਤੁਹਾਡੇ ਵੱਲੋਂ?
ਮੇਨ ਅਪੀਲ ਤਾਂ ਇਹੀ ਹੈ ਕਿ ਸਾਡੇ ਜੋ ਮੰਡੀਆਂ ਦੀ ਹਰ ਵਾਰ ਜਿਹੜੀ ਕਿ ਹਰ ਸਾਲ ਪ੍ਰਤੀ ਸਾਲ ਪ੍ਰੋਬਲਮ ਵੱਧਦੀ ਜਾ ਰਹੀ ਹੈ ਲੇਬਰ ਦੀ, ਉਹ ਬਹੁਤ ਵੱਡੀ ਸਮੱਸਿਆ। ਲੋਡਿੰਗ ਵੀ ਘੱਟ ਆ, ਹਰ ਮਤਲਬ ਕਿ ਜਿੰਨੀ ਵੀ ਲੇਬਰ ਆ ਉਹ ਨਹੀਂ ਆਏਗੀ ਅਗਲੇ ਸਾਲਾਂ 'ਚ, ਬਹੁਤ ਜ਼ਿਆਦਾ ਹੋਰ ਵੀ ਪ੍ਰੋਬਲਮ ਵੱਡੀ ਹੋਏਗੀ ਜੇ ਇਹਦਾ ਧਿਆਨ ਨਾ ਕੀਤਾ। ਲਿਫਟਿੰਗ ਦਾ ਪ੍ਰਬੰਧ ਹਰ ਵਾਰ ਹੀ ਵੈਸੇ ਤਾਂ ਬਹੁਤ ਸਲੋਅ ਚੱਲਦਾ, ਇਸ ਵਾਰ ਵੀ ਅਜੇ ਤੱਕ ਦਸ ਬਾਰਾਂ ਗੱਡੀਆਂ ਲੋਡ ਹੋਈਆਂ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਲੋਡਿੰਗ ਤਾਂ ਬਹੁਤ ਜ਼ਰੂਰੀ ਆ, ਕਿਉਂਕਿ ਫੜ ਜਿਹੜੇ ਹੈਗੇ ਆ ਮੰਡੀ ਦੇ ਉਹ ਛੋਟੇ ਪੈ ਜਾਂਦੇ ਆ। ਇੱਕਦਮ ਫਸਲ ਆਉਣ ਕਰਕੇ ਜਿੰਨੀ ਲੋਡਿੰਗ ਜਲਦੀ ਹੋਏਗੀ, ਉਨਾ ਹੀ ਜ਼ਿਮੀਂਦਾਰ ਨੂੰ ਸਹੂਲਤ ਮਿਲੇਗੀ, ਫੜ ਕੱਚੇ ਫੜਾਂ 'ਚ ਨਹੀਂ ਮਾਲ ਜਾਏਗਾ। ਸੋ ਬੇਨਤੀ ਹੈ ਕਿ ਵੱਧ ਤੋਂ ਵੱਧ ਜਲਦੀ ਗੱਡੀਆਂ ਦੇ ਕੇ ਇਹਦਾ ਲੋਡਿੰਗ ਦਾ ਪ੍ਰਬੰਧ ਕਰਿਆ ਜਾਵੇ।